ਦੋਸਤੋ, ਭਾਰਤਮਾਲਾ ਰੋਡ ਤੇ ਖੜੇ ਆ, ਜਿੱਥੇ ਕਿ ਸਖਤੇ ਖੜੇ ਪਿੰਡ ਦੇ ਵਿੱਚ ਇਹ ਭਾਰਤਮਾਲਾ ਰੋਡ ਹੋ ਕੇ ਗੁਜ਼ਰਦਾ ਤੇ ਉੱਥੇ ਬਈ ਜੀ ਜਿਹੜਾ ਤੁਸੀਂ ਦੇਖਿਆ ਨਾ ਘਿਓ ਦਾ ਇੱਕ ਭਰਿਆ ਹੋਇਆ ਟਰੱਕ ਪਲਟ ਗਿਆ। ਟਰੱਕ ਪਲਟਣ ਤੋਂ ਬਾਅਦ ਹੁੰਦਾ ਕੀ ਹੈ ਜੀ, ਜਦੋਂ ਘਿਓ ਦਾ ਟਰੱਕ ਪਲਟੇ ਜੀ, ਆ ਦੇਖੋ ਦੂਰ ਤੱਕ ਨਦੀਆਂ ਵਹਿ ਗਈਆਂ ਘਿਓ ਦੀਆਂ ਪੂਰੀ ਤਰ੍ਹਾਂ। ਬਿਲਕੁਲ ਇਹ ਘਿਓ ਵੀ ਹੈ ਨਹੀਂ, ਇਹਦੇ ਵਿੱਚ ਕੁਝ ਕੈਮੀਕਲ ਰਲਿਆ ਹੋਇਆ। ਤਾਂ ਲੋਕਾਂ ਨੇ ਇਹਨੂੰ ਕੀ ਕੀਤਾ, ਘਿਓ ਦੇ ਭੁਲੇਖੇ ਜੀ ਥੱਲੇ ਡੋਲੂਆਂ ਦੇ ਵਿੱਚ, ਬਾਲਟੀਆਂ ਦੇ ਵਿੱਚ ਭਰ ਭਰ ਕੇ ਲੈ ਗਏ, ਲਈ ਜਾਂਦੇ ਆ ਤੁਹਾਡੇ ਸਾਹਮਣੇ। ਤੇ ਜਿਨ੍ਹਾਂ ਕੋਲੇ ਬਈ ਜੀ ਹੋਰ ਬੰਦੋਬਸਤ ਹੈ ਨਹੀਂ ਸੀ, ਡੋਲੂ ਬਾਲਟੀਆਂ ਮੌਕੇ ਤੇ ਬੂਟਾਂ 'ਚ ਪਾ ਪਾ ਕੇ ਵੀ ਲੈ ਗਏ, ਇਹੋ ਜਿਹਾ ਵੀ ਹਾਲ ਹੋ ਗਿਆ। ਤਾਂ ਤੁਹਾਡੇ ਸਾਹਮਣੇ ਜੀ ਦੇਖ ਸਕਦੇ ਹੋ ਤੁਸੀਂ। ਲਓ ਜੀ ਦੋਸਤੋ, ਜਦੋਂ ਪਹੁੰਚੇ ਤੁਹਾਡੇ ਸਾਹਮਣੇ ਆ, ਦੇਖੋ ਡੋਲੂ ਬਾਲਟੀਆਂ ਲੈ ਕੇ ਫਿਰਦੇ ਸੀਗੇ। ਤੇ ਜਿਨ੍ਹਾਂ ਕੋਲੇ ਬਾਈ ਜੀ ਡੋਲੂ ਬਾਲਟੀਆਂ ਨਹੀਂ ਸੀ, ਬੂਟਾਂ ਦੇ ਵਿੱਚ ਪਾ ਪਾ ਕੇ ਲੈ ਗਏ ਵੀ ਚਲੋ ਪਲਾਸਟਿਕ ਦੇ ਬੂਟ ਆ, ਜਿੰਨਾ ਕੁ ਜਾਂਦਾ ਉਨਾ ਹੀ ਸਹੀ। ਇਹ ਹਾਲ ਹੋ ਗਿਆ। ਤਾਂ ਦੇਖੋ ਬਈ ਜੀ ਘਿਓ ਦੇ ਪੰਤਾਲੇ ਚੱਲ ਪਏ ਸੀ ਉੱਤੋਂ, ਕਿਉਂ ਉੱਤੇ ਭਾਰਤਮਾਲਾ ਰੋਡ ਦੇ ਉੱਤੇ ਟਰੱਕ ਪਲਟਿਆ ਸੀ, ਉੱਤੋਂ ਪਲਟਣ ਤੋਂ ਬਾਅਦ ਬਾਈ ਜੀ ਥੱਲੇ ਪੰਤਾਲੇ ਇਸ ਤਰ੍ਹਾਂ ਚੱਲ ਪਏ। ਜਦੋਂ ਪੰਤਾਲੇ ਚੱਲੇ ਤਾਂ ਜੀ ਥੱਲੇ ਜਿਵੇਂ ਬਾਲਟੀਆਂ ਲਾਈਆਂ, ਕਿਸੇ ਨੇ ਕੁਛ ਲਾਇਆ, ਜਿਵੇਂ ਬੰਦੋਬਸਤ ਹੋਇਆ ਉਨਾ ਹੀ ਕੀਤਾ ਲੋਕਾਂ ਨੇ। ਸੁਣਨ ਚ ਆਇਆ ਵੀ ਇੱਕ ਡਰਾਈਵਰ ਬਚਿਆ, ਉਹ ਵੀ ਬਸ ਪਤਾ ਨਹੀਂ ਕਿਵੇਂ ਬਚਿਆ ਕਿ ਨਹੀਂ, ਹਜੇ ਤੱਕ ਪੱਕੀ ਰਿਪੋਰਟ ਵੀ ਨਹੀਂ। ਤੇ ਬਾਕੀ ਜੀ ਇਹ ਜੋ ਵੀ ਗਰਾਊਂਡ ਰਿਪੋਰਟ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ, ਠੀਕ ਹੈ। ਸਖਤੇ ਖੜੇ ਦੇ ਵਿੱਚ ਇਹ ਜਿਹੜਾ ਕੀ ਹੋਇਆ ਹੈਗਾ ਇੱਕ ਟਰੱਕ ਪਲਟਣ ਦਾ ਕੰਮ, ਤਾਂ ਤਸਵੀਰਾਂ ਤੁਸੀਂ ਦੇਖੀ ਜਾਂਦੇ ਹੋ ਜੀ। ਤੇ ਜਿਵੇਂ ਪਹਿਲਾਂ ਸੇਬਾਂ ਵਾਲੀ ਗੱਲ ਹੋਈ ਸੀ ਨਾ, ਇੱਕ ਵਾਰ ਸੇਬਾਂ ਦਾ ਟਰੱਕ ਪਲਟਿਆ ਸੀ ਤੇ ਲੋਕਾਂ ਨੇ ਬਾਈ ਜੀ ਸੇਬ ਲੈ ਗਏ ਸੀਗੇ ਚੱਕ ਚੱਕ ਕੇ ਪੇਟੀਆਂ, ਤੇ ਮਦਦ ਤਾਂ ਕੀ ਕਰਨੀ ਸੀ। ਇਸ ਵਾਰ ਚਲੋ ਮਦਦ ਤਾਂ ਕਿਸੇ ਦੇ ਲੋਕਾਂ ਦੇ ਸਾਰੇ ਵੀ ਨਹੀਂ ਸੀ, ਕਿਉਂਕਿ ਭਾਰਤਮਾਲਾ ਰੋਡ ਤੇ ਸੀ, ਇੱਥੇ ਕੌਣ ਮਦਦ ਕਰ ਸਕਦਾ ਸੀ। ਤੇ ਜਦੋਂ ਬਾਈ ਜੀ ਥੱਲੇ ਐਂ ਲੱਗਿਆ ਲੋਕਾਂ ਨੂੰ ਘਿਓ ਇਹ ਨਦੀਆਂ ਹੀ ਆ ਬਹੀਆਂ, ਤੇ ਬਾਲਟੀਆਂ ਬੂਲਟੀਆਂ ਨਾਲ ਲੋਕਾਂ ਨੇ ਆਪਦਾ ਇੰਤਜ਼ਾਮ ਕੀਤਾ ਜੀ। ਤਾਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆਹ ਵੇਖੋ, ਇਸ ਦੇ ਉੱਤੋਂ ਬਿਲਕੁਲ ਪੈਪ ਰਾਹੀਂ ਘਿਓ ਆਇਆ ਥੱਲੇ, ਤੇ ਜਿਹੜਾ ਕਿ ਥੱਲੇ ਆਉਣ ਸਾਰ ਬਾਈ ਜੀ ਇਹਨਾਂ ਨੇ ਡੋਲੂ ਵਗੈਰਾ ਭਰੇ ਆ, ਉੱਤੇ ਹੈਡਰਾ ਲਾ ਰੱਖਿਆ, ਪਰ ਟਰੱਕ ਨੂੰ ਸਿੱਧਾ ਕਰਦੇ। ਹੁਣ ਆਪਾਂ ਤੁਹਾਨੂੰ ਉਤਲਾ ਵੀ ਮਾਹੌਲ ਦਿਖਾਉਂਦੇ ਆ ਟਰੱਕ ਦਾ ਜਾ ਕੇ ਕੀ ਹੋਇਆ ਪਿਆ। ਦੇਖੋ, ਇਹਨੂੰ ਘਿਓ ਸਮਝ ਲਓ, ਕੁਝ ਵੀ ਸਮਝ ਲਓ, ਤੇ ਉਹ ਤੁਹਾਡੇ ਸਾਹਮਣੇ ਆ ਜੀ। ਪਰ ਇਹ ਘਿਓ ਨਹੀਂ ਸੀਗਾ, ਇਹ ਕੈਮੀਕਲ ਸੀਗਾ, ਜਿਹਦੇ ਨਾਲ ਕਿ ਲੋਕ ਭੁਲੇਖੇ ਦੇ ਵਿੱਚ ਹੀ ਇਹਨੂੰ ਚੱਕੀ ਗਏ ਆ। ਘਿਓ ਜ਼ਰੂਰ ਸੀਗਾ ਪਰ ਪਿਓਰ ਘਿਓ ਹੈ ਨਹੀਂ ਸੀਗਾ, ਜਿਵੇਂ ਆਪਾਂ ਕਹਿ ਸਕਦੇ ਹਾਂ। ਤੇ ਪਰ ਲੋਕਾਂ ਨੇ ਜਿੰਨਾ ਵੀ ਜਦੋਂ ਦਾ ਹੋਇਆ ਉਨਾ ਇਹਨਾਂ ਨੇ ਕੀਤਾ ਜੀ ਇੱਥੋਂ। ਤਾਂ ਅੱਗੇ ਜੋ ਵੀ ਪ੍ਰਸ਼ਾਸਨ ਹੈ, ਜੋ ਵੀ ਹੈ ਵੀਰ, ਆਪਾਂ ਕੋਸ਼ਿਸ਼ ਕਰਾਂਗੇ ਵੀ ਜੋ ਵੀ ਇੱਥੇ ਟਰੱਕ ਦਾ ਵਾਲਾ ਵੀਰ ਹੈ ਹਨਾ ਪਹੁੰਚਿਆ, ਉਹਨਾਂ ਤੋਂ ਪੁੱਛਾਂਗੇ ਵੀ ਜੀ ਕੀ ਗੱਲ ਹੋਈ ਤੇ ਕਿੰਨੀ ਬਚਤ ਰਹੀ, ਕਿਵੇਂ ਨਹੀਂ। ਆਹ ਦੇਖੋ ਜੀ, ਇਸ ਤਰ੍ਹਾਂ ਟਰੱਕ ਪਲਟਿਆ ਸੀ ਤੇ ਭਾਵੇਂ ਤਾਂ ਨੀਂਦ ਲਾ ਲਓ ਜਾਂ ਕੁਝ ਵੀ ਕੋਈ ਗਲਤੀ ਹੋਈ ਹੈ, ਕੁਝ ਵੀ ਹੈ, ਤੇ ਪਰ ਇਹ ਇਸ ਤਰ੍ਹਾਂ ਨੁਕਸਾਨ ਹੋਇਆ ਸੀ ਜਿਹੜਾ ਤੁਹਾਡੇ ਸਾਹਮਣੇ ਤੁਸੀਂ ਦੇਖੀ ਜਾਂਦੇ ਹੋ। ਤਾਂ ਚੱਲਦੇ ਟਰੱਕ ਨੂੰ ਆਹ ਟੇਢਾ ਹੋਇਆ ਪਿਆ, ਹੈਡਰਾ ਲੱਗਿਆ ਹੋਇਆ। ਟਰੱਕ ਦੇ ਮਾਲਕ ਜਿਹੜੇ ਸੀਗੇ ਉਹ ਵੀ ਪੁੱਜ ਗਏ ਸੀਗੇ। ਇੱਧਰੋਂ ਬਈ ਜੀ ਪੁਲਿਸ ਪ੍ਰਸ਼ਾਸਨ ਵੀ ਪੁੱਜ ਗਿਆ ਸੀਗਾ, ਜਿੰਨੀ ਕੁ ਮਦਦ ਹੋ ਸਕੀ ਤਾਂ ਸਭ ਨੇ ਬਈ ਜੀ ਰਲ ਮਿਲ ਕੇ ਇੱਥੇ ਸਾਰਾ ਸਿਸਟਮ ਕੀਤਾ। ਤੇ ਡਰਾਈਵਰ ਵੀਰ ਦਾ ਦੱਸਦੇ ਵੀ ਬਾਈ ਜੀ ਬਚਤ ਰਹਿ ਗਈ ਆ। ਤੇ ਬਾਕੀ ਵੀ ਜੀ ਮੌਕੇ ਤੇ ਜੋ ਵੀ ਹੁੰਦਾ ਤੁਹਾਡੇ ਸਾਹਮਣੇ ਆ।